ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਨੂੰ ਆ ਰਹੇ ਦੇਖਣ ਨੂੰ ਮਿਲਦੀਆਂ ਰਹਿਣ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਸਵਰਾਜ ਦੇ ਚਹੇਤਿਆਂ ਲਈ Swaraj ਅੱਠ ਸੌ ਪਚਵੰਜਾ ਦੋ ਹਜ਼ਾਰ ਚੌਵੀ Model, ਜਮਾਂ ਨਵਾਂ ਟਰੈਕਟਰ ਹੈ। ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ, ਕੋਈ ਸਕ੍ਰੈਚ ਨਹੀਂ, ਕੋਈ ਕਮੀ ਪੇਸ਼ ਨਹੀਂ ਟਰੈਕਟਰ ਦੇ। ਬਿਲਕੁਲ ਸ਼ੌਂਕੀਆ ਟਰੈਕਟਰ ਵੀਰਾਂ ਨੇ ਰੱਖਿਆ ਹੋਇਆ ਸੀਗਾ। ਮੂਹਰਲੇ ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ ਰੇਡੀਅਲ ਪਾਏ ਹੋਏ ਨੇ, ਜਮਾਂ ਨਵੇਂ ਟਾਇਰ ਪਏ ਨੇ ਟਰੈਕਟਰਾਂ ਦੇ, ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਘੋੜਾ ਬੰਪਰ ਹੈਵੀ ਲੱਗਿਆ ਹੋਇਆ। ਦੋ ਹਜ਼ਾਰ ਚੌਵੀ Model ਟਰੈਕਟਰ, ਪੰਜਾਬ ਨੰਬਰ, ਕੁੱਲ ਇੱਕ ਸੌ ਸਤਾਈ ਘੰਟੇ ਟਰੈਕਟਰ ਜਿਹੜਾ ਚੱਲਿਆ ਹੋਇਆ, ਸਿਰਫ ਰੋਡ ਰੋਡ ਤੇ ਟਰੈਕਟਰ ਇੱਕ ਸੌ ਸਤਾਈ ਘੰਟੇ ਟਰੈਕਟਰ ਜਿਹੜਾ ਚੱਲਿਆ। ਛੇ ਸਾਲ ਦੀ ਵਾਰੰਟੀ ਵਾਲਾ ਟਰੈਕਟਰ ਹੈ, ਨਵੀਂ ਸ਼ੋਅ ਵਾਲਾ, ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਬਿਲਕੁਲ ਨਵਾਂ ਵੀਰਾਂ ਨੇ ਟਰੈਕਟਰ ਕਟਾਏ ਏਜੰਸੀ ਦੇ ਵਿੱਚ। ਜੇਕਰ ਟਰੈਕਟਰ ਦੀ ਲੋਕੇਸ਼ਨ ਦੀ ਗੱਲ ਕਰੀਏ, ਸੁਨਾਮ ਫਾਰਮ ਟਰੈਕ ਤੇਰੀ ਓਟ ਏਜੰਸੀ ਦੇ ਵਿੱਚ ਟਰੈਕਟਰ ਕੱਟਿਆ ਹੋਇਆ, ਐਟ ਅ ਟਾਈਮ ਖੜ੍ਹਾ ਹੈਗਾ। ਤੁਸੀਂ ਇਹ ਟਰੈਕਟਰ ਦੇ ਵਿੱਚ ਹੋਰ ਟਰੈਕਟਰ ਵੀ ਕਟਾ ਸਕਦੇ ਹੋ। ਤੇ ਟਾਇਰਾਂ ਦੇ ਵਿੱਚ ਉੱਤੋਂ ਦੇਖੋ, ਮਾਰਕਾ ਵਗੈਰਾ ਵੀ ਹਜੇ ਨਹੀਂ ਮਿਟਿਆ ਟਰੈਕਟਰ ਦੇ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ ਪਿਆ, ਕਿਤੇ ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਦੇ, ਬਿਲਕੁਲ ਨਵਾਂ ਤਾਂ ਨਵਾਂ, ਕੋਈ ਨਟ ਤੱਕ ਨੂੰ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ। ਸੀਟ ਤੋਂ ਵੀ ਹਜੇ ਲਿਫਾਫੇ ਟਰੈਕਟਰ ਦੇ ਤੁਸੀਂ ਦੇਖ ਸਕਦੇ ਹੋ ਨਹੀਂ ਉਤਰੇ, ਇੰਨਾ ਨਵਾਂ ਟਰੈਕਟਰ ਹੈ। ਬੀਮਾ ਵਗੈਰਾ ਟਰੈਕਟਰ ਦਾ ਬਿਲਕੁਲ ਹੋਇਆ ਹੋਇਆ। ਜੇਕਰ ਕੰਟੈਕਟ ਨੰਬਰ ਦੀ ਵੀਰਾਂ ਦੇ ਦੀ ਗੱਲ ਕਰੀਏ, ਸਕਰੀਨ ਦੇ ਉੱਤੇ ਕੰਟੈਕਟ ਨੰਬਰ ਸ਼ੋ ਹੋ ਰਿਹਾ। ਸੰਗਰੂਰ ਏਰੀਆ ਸੁਨਾਮ ਦੇ ਵਿੱਚ ਇਹ ਟਰੈਕਟਰ ਖੜਾ ਹੈਗਾ, ਤੇਰੀ ਓਟ ਫਾਰਮ ਟਰੈਕ ਏਜੰਸੀ ਦੇ ਵਿੱਚ ਸੁਨਾਮ। ਜੇ ਵੀਰਾਂ ਨੂੰ ਕੋਈ ਤੁਹਾਨੂੰ ਟਰੈਕਟਰ ਵਿੱਚ ਕਟਾਉਣਾ, ਵੀਰ ਟਰੈਕਟਰ ਵਿੱਚ ਵੀ ਕੱਟ ਕੱਟ ਲੈਣਗੇ। ਤੇ ਜਿਸ ਵੀਰ ਨੇ ਸੁਨਾਮ ਏਰੀਏ ਦੇ ਵਿੱਚ ਨਵਾਂ ਕੋਈ ਵੀ ਫਾਰਮ ਟਰੈਕ ਦਾ ਮਾਡਲ ਲੈਣਾ ਹੋਵੇ, ਵੀਰਾਂ ਲਵੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਵੀਰਾਂ ਲਵੇ ਹੋਰ ਜਿਹੜੇ ਕਿ ਸੈਕਿੰਡ ਟਰੈਕਟਰ ਵੀ ਉਪਲਬਧ ਹੁੰਦੇ ਨੇ। ਜੇ ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਵੀਰਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਸੋ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਦੀ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਜੀ।